ਬੁੜੀ ਜੀ ਨਾ, ਬੁੜੀ ਜੀ ਆਏ ਆਏ ਚੁੰਡੀ ਨਹੀਂ ਵੜਾਉਂਦੀ ਕਿਸੇ ਤੋਂ। ਹੂੰ, ਗੱਲਾਂ ਮਾਰਦਾ।
ਉਹ ਤਾਂ ਬੜੀ ਮਾੜੀ ਐ, ਪੁੱਛ ਕੇ ਨਾ ਕੱਪੜੇ ਪੁੱਛੇ ਵੀ ਕਿੰਨੇ ਕੁ ਲੈ ਕੇ ਆ, ਮਰੀ ਗਈ ਇੱਕੋ ਦਮ।
ਉਹ ਹਰਮਨ, ਗੁੱਸੇ ਨਾ ਹੋ ਯਾਰ, ਮੈਨੂੰ ਪਤਾ ਤੂੰ ਅਣਖੀ ਦਾ ਬਹੁਤ ਹੋ। ਅਸੀਂ ਤਾਂ ਤੇਰੀ ਸਿਫਤ ਕਰਦੇ ਆਂ, ਅਣਖੀ ਬੰਦੇ ਹੋ ਤੁਸੀਂ ਸਾਰੇ ਪਿੰਡ ਚੋਂ ਜ਼ਿਆਦਾ ਤੁਹਾਡੀ ਅਣਖ ਹੈ।
ਜੀਜੇ ਰੋਟੀ ਲੈ ਹੋਰ।
ਲੈ ਆ ਪਿਆ, ਖਾ ਲਈ।
ਮਾਵਾ ਭੁੱਖਾ।
ਉਹ ਮੈਂ ਤਾਂ ਕਹਾ ਰੋਟੀ ਆ ਵਿੱਚ ਨੇ, ਜਾਂ ਮਰਜ਼ੀ ਜਿੰਨੀ ਮਰਜ਼ੀ ਜਾ ਕੇ ਖਾਈ ਚੱਲ ਭਾਈ, ਆ ਚੱਕ।
ਨਹੀਂ ਛੱਡਦੀ ਇੰਨੀ ਛੇਤੀ ਖਹਿੜਾ, ਨਹੀਂ ਛੱਡਦੀ, ਮੈਂ ਤੈਨੂੰ ਦੱਸਤੀ ਗੱਲ। ਨਹੀਂ ਬੇਬੇ ਬੋਲ ਪਾ, ਨਹੀਂ ਬੋਲ ਬੋਲ ਪਾ।
ਆ ਠੰਡ ਪੈ ਗਈ, ਮੇਰੇ ਤੋਂ ਨਹੀਂ ਦੇਖਿਆ ਜਾਂਦਾ। ਭੈਣੇ ਚਾਹ ਦੀ ਖਿੱਚ ਲੈਣਾ ਕਰੀ, ਮੈਂ ਜੀਜੇ ਨੂੰ ਫੋਨ ਕਰਦਾ, ਪੱਲੀਆਂ ਪੁੱਲੀਆਂ ਇਕੱਠੀਆਂ ਕਰਦੇ ਅਸੀਂ।
ਨਹੀਂ ਆ ਤਾਂ ਤੇਰਾ ਮਾਮਾ ਪੀ ਗਿਆ, ਹੋਰ ਲਿਆ ਪਾਣੀ, ਬੇਬੇ ਦੇ ਮੂੰਹ ਤੇ ਮਾਰਾਂਗੇ। ਅਹ, ਨਹੀਂ ਬੇਬੇ, ਬੇ ਵੀਰ ਨਾਲ ਲੱਗ ਜਾ ਤਾਂ ਊਂ ਨਾਈਆਂ ਦੇ ਕੱਟੇ ਵਰਗੀ ਹੋਈ ਪਈ ਐ ਖਾ ਖਾ ਕੇ।
ਹਾਂ ਲੈ ਫੜ ਫੜ।
ਹਾਂ, ਆਏ ਹਾਏ ਆਏ ਹਾਏ। ਲੈ ਨੀ ਭੈਣੇ, ਮਾੜਾ ਜਿਹਾ ਮੂੰਹ ਢੱਕ ਦਿਆਂ, ਜੇ ਕਿਤੇ ਉਹ ਪੂਰੀ ਹੋ ਗਈ ਹੋਈ, ਅਗਲਾ ਕੋ ਮੂੰਹ ਨਹੀਂ ਢੱਕਿਆ। ਏ ਲੈ ਮੂੰਹ ਨੰਗਾ ਕਰਕੇ ਮਾਰਦੀ ਛੱਟੇ। ਨੀ ਬੇਬੇ ਉੱਠ ਗਈ, ਉੱਠ ਗਈ, ਉੱਠ ਗਈ, ਅਹ, ਉੱਠ ਗਈ, ਉੱਠ ਗਈ, ਜਿਉਂਦੀ ਹੋ ਗਈ, ਜਿਉਂਦੀ ਹੋ ਗਈ।
ਇਹ ਤਾਂ ਉੱਠ ਵੀ ਉੱਠ ਵੀ ਭੈਣੇ।
ਉਹ ਉੱਠ ਜਾ ਬੇਬੇ, ਠੀਕ ਹੈ ਤੂੰ?
ਕੀ ਹੋ ਗਿਆ ਜੀ ਮੈਨੂੰ?
ਕੁਛ ਨਹੀਂ, ਆ ਕਣੀਆਂ ਨਹੀਂ ਆਈਆਂ ਸੀ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਉੱਠ ਜਾ ਤੇ ਮੰਜਾ ਗਿੱਲਾ ਹੋ ਗਿਆ।
ਮੈਂ ਮੇਰੇ ਕੱਪੜੇ ਵੀ ਗਿੱਲੇ ਪਏ ਨੇ।
ਤੁਹਾਡੇ ਘਰੇ ਹੁਣ ਮੱਥਾ ਟੇਕਣ ਹੁਣ ਕਰਨਗੇ, ਪੈਸੇ ਬਹੁਤ ਬਣ ਜਾਣਗੇ।
ਬੇ ਚੁੱਪ ਕਰ ਜਾ, ਹਜੇ ਕਰ ਲਾਂਗੇ, ਤੂੰ ਹਜੇ ਦੱਸ ਨਾ ਦਈਏ ਮੇਰੇ
ਅੱਧੇ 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 ਕਰਾਂਗੇ। ਹਾਂ
ਵੇ ਕੀ ਹੋ ਗਿਆ?
ਗਲ।
ਨਹੀਂ
ਕੁਛ ਨਹੀਂ ਬੇਬੇ, ਕੁਛ ਨਹੀਂ, ਉਹ ਤਾਂ ਵੀਰਾ ਨਹੀਂ ਆਇਆ।
ਹਾਂ।
ਆ ਤੇ ਵੀਰਾ ਆਇਆ।
ਅੱਛਾ, ਆ ਥੈਲਾ ਤੇਰਾ ਵੇ।
ਹਾਂ ਵੀ
ਹਾਂ ਮਾਸੀ ਹਾਂ,
ਇੱਧਰ ਕਰ ਲੈ, ਇੱਧਰ ਕਰ ਲੈ ਛੇਤੀ ਦੇ ਨੇ। ਹਾਂ ਅ, ਬੇਬੇ ਮੈਂ ਚਾਹ ਕਰ ਦਿਆਂ, ਤੂੰ ਪੀਏਂਗੀ?
ਹਾਂ, ਕਰ ਲੈ।
ਹਾਂ ਪੈ ਪੈ ਜਾ, ਚੱਲ ਤੂੰ ਪੈ ਜਾ, ਮੈਂ ਚਾਹ ਕਰਕੇ ਲਿਆਉਣੀ ਆ। ਆ ਦੱਸੀ ਨਾ ਤੇਰੇ ਪਿਓ ਨੂੰ, ਹਾਂ ਹੋਰ ਕਿਤੇ ਮੇਰੇ ਛਿੱਤਰ ਪਵਾ ਦੇ। ਮੈਂ ਤੂੰ ਵੀ ਨਾ ਦੱਸੀ।
ਨਹੀਂ ਦੱਸਦਾ।
ਆਹੋ ਚੱਲ ਆ ਜਾ।
ਹੋਰ ਪੁੱਤ ਠੀਕ ਹੈ?
ਲੈ ਮੇਰਾ ਵੀਰ, ਚਾਹ ਦੀ ਘੁੱਟ ਪੀ ਲੈ। ਹੈ ਗਰਮ ਹੈ ਬੋਚ ਕੇ।
ਕੋਈ ਨਾ।
ਹਾਂ
ਆ ਬੁੜੀ ਨੂੰ ਥੋੜੀ ਨੂੰ ਕੀ ਹੋ ਗਿਆ ਸੀਗਾ?
ਬੇ ਮੇਰੇ ਤਾਂ ਉਹੀ ਹੌਲ ਪਾਤਾ ਸੀ। ਨੀ ਕੁੜੀਏ ਤੂੰ ਕਾਹਤੋਂ ਬੈਠੀ ਐ ਇੱਥੇ? ਜਾ ਕੇ ਨਹਾ ਲਾ, ਤੇਰਾ ਪਾਣੀ ਤੱਤਾ ਹੋਇਆ ਪਿਆ।
ਜਾ ਨਾਲਾ ਜਾ।
ਜਾ ਇੱਧਰ ਦੀ ਲੰਘ ਜੀ।
ਮੇਰਾ ਤਾਂ ਸਾਈ ਚੜ ਗਿਆ ਸੀ, ਤੈਨੂੰ ਤਾਂ ਪਤਾ ਹੀ ਹੈ ਮੇਰਾ ਕਿੱਡਾ ਕੁ ਦਿਲ ਹੈ।
ਬੇ ਸਾਹ ਤਾਂ ਆਏ ਮੈਂ ਮੈਨੂੰ ਪਤਾ ਤੇਰੇ ਦਿਲ ਦਾ ਨਾ। ਇਹੋ ਜਿਹਾ ਕੀ ਕਹਿਤਾ ਸੀ ਤੂੰ ਬੇਬੇ ਨੂੰ? ਬੇ ਮੇਰੇ ਤੋਂ ਤਾਂ ਕਦੇ ਆਏ ਹੋਈ ਨਹੀਂ ਇਹ ਆ, ਮੇਰੇ ਨਾਲ ਤਾਂ ਹੁਣ ਘੋੜੇ ਵਾਂਗੂ ਲੜਦੀ ਹਟੀ ਆ।
ਉਹ ਮੈਂ ਤਾਂ ਕਿੱਥੇ ਕੁਛ ਕਿਹਾ ਸੀ, ਆ ਕੇ ਪਹਿਲਾਂ ਮੱਥਾ ਟੇਕਿਆ, ਆਖੇ ਤੂੰ ਇੱਥੇ ਕਿਵੇਂ ਆ ਗਿਆ, ਵੀ ਮੈਂ ਆਪਦੀ ਭੈਣ ਦੇ ਘਰੇ ਆ ਨਹੀਂ ਸਕਦਾਗਾ।
ਹਾਂ ਆ ਦੇ ਆਹੀ ਤਾਂ ਬੈਬਤਾਂ ਬੁੜੀ ਚ ਹੈ। ਮੈਂ ਨਾਲੇ ਚੰਗਾ ਭਲਾ ਕਿਹਾ ਸੀ, ਤੇਰਾ ਜੀਜਾ ਨਾ ਤੇਰੇ ਵਾਸਤੇ ਲੈਣ ਗਿਆ ਸੀ ਸਮਾਨ।
ਅੱਛਾ।
ਮੈਂ ਕਿਹਾ ਚੱਲ ਮੇਰਾ ਭਰਾ ਆਉਣਾ ਹਨਾ ਕਿੰਨੇ ਚਿਰ ਬਾਅਦ, ਮੈਂ ਕਿਹਾ ਖਾਣ ਨੂੰ ਕੁਛ ਨਾ ਕੁਛ ਲਿਆ, ਚਾਹ ਨਾ ਚਾਹ ਨਾ ਡੋਲ ਲਈ ਗਏ, ਛਾਲਾ ਮਾਰੀ ਜਾਨਾ।
ਨਹੀਂ ਨਹੀਂ, ਮੈਂ ਬਾਅਦ ਚਾਹ ਹੀ ਬਾਅਦ ਚੋਂ ਪੀਾਂਗਾ, ਮੈਂ ਚਾਹ ਹੀ ਬਾਅਦ ਚੋਂ।
ਹਾਂ, ਕਹਿੰਦੀ ਕੋਲੇ ਸੱਦ ਕੇ ਕਹਿੰਦੀ ਆ ਕਿ ਤੂੰ ਕਾਹਤੋਂ ਲਿਆ ਕੇ ਦੇਵੇਂ ਹੈ, ਤੈਨੂੰ ਕੀ ਖਵਾਇਆ ਪਿਆ ਸੀ? ਵੀ ਜਦੋਂ ਤੋਂ ਭਾਈ ਵਿਆਹ ਕਰਿਆ ਸੀ ਜਿਹੇ ਜਿਹਾ ਸੀਗਾ ਸਰਦਾ ਵਰਦਾ ਸੀ ਕਰਤਾ, ਉਦੋਂ ਨਾ ਕਰਦੇ।
ਨਾ ਇਹਨਾਂ ਨੂੰ ਕਿੰਨੇ ਕਿਹਾ ਸੀ? ਚਾਰ ਬੰਦੇ ਕਹਿ ਕੇ ਦੋ ਸੌ ਬੰਦਾ ਲੈ ਕੇ ਆ ਗਏ ਉੱਥੇ ਹੈ, ਨਾਲੇ ਫਿਰ ਵੀ ਰਜਾ ਕੇ ਤੋਰੇ ਉੱਥੋਂ।
ਭੁੱਖੇ
ਕਿ ਮਾੜਾ ਕੰਮ ਕਰਿਆ ਸੀ ਆਪਾਂ?
ਵੀਰੇ, ਹੁਣ ਇਹਨਾਂ ਨੂੰ ਕੀ ਕਰਾਂ?
ਆਪਣੀ ਪਿੰਡ 'ਚ ਇੰਨੀ ਚੱਲਦੀ ਏ।
ਚੀਪੜ ਨੇ ਬਾਲੀ ਮਾੜੀ ਨੀਤ ਦੇ ਆ। ਆ ਤਾਂ ਬੁੜੀ ਜੀ ਪਿੰਡੇ ਦੀ ਜੂੰ ਨਹੀਂ ਦਿੰਦੀ ਕਿਸੇ ਨੂੰ।
ਤੂੰ ਮੇਰੀ ਮੰਨ ਦੇ ਗਲ 'ਚ ਗੂਠਾ ਦੇ ਕੇ ਕੰਮਣ ਵੇੜ ਪਰਾਂ ਇਹਦਾ।
ਨਾ ਤੈਨੂੰ ਕੀ ਲੱਗਦਾ ਵੀ ਗਲ 'ਚ ਗੂਠਾ ਦੇਣਾ ਇੰਨਾ ਸੌਖਾ ਹੈ?
ਹੂੰ।
ਬੁੜੀ ਜੀ ਨਾ ਬੁੜੀ ਜੀ ਆਏ ਆਏ ਚੁੰਡੀ ਨਹੀਂ ਵੜਾਉਂਦੀ ਕਿਸੇ ਤੋਂ। ਹੂੰ, ਗੱਲਾਂ ਮਾਰਦਾ।
ਉਹ ਤਾਂ ਬੜੀ ਮਾੜੀ ਐ, ਪੁੱਛ ਕੇ ਨਾ ਕੱਪੜੇ ਪੁੱਛੇ ਵੀ ਕਿੰਨੇ ਕੁ ਲੈ ਕੇ ਆ, ਮਰੀ ਗਈ ਇੱਕੋ ਦਮ ਹੀ।
ਅੱਛਾ, ਆਹ ਤੂੰ ਬੋਰੀ ਜੀ ਚ ਕੱਪੜੇ ਲਿਆਇਆ,
ਹੋਰ ਉਹ ਮੈਂ ਕਿਹਾ ਚੱਲ ਹੁਣ ਇੰਨੇ ਚਿਰਾਂ ਬਾਅਦ ਚੱਲਾਂ, ਚਾਰ ਦਿਨ ਲਾ ਹੀ ਆਵਾਂਗਾ। ਉਧਰਿਆ ਪਿਆ ਹਾਂ ਮੈਂ ਤਾਂ ਤੇਰੇ ਤੋਂ।
ਲੱਗ ਗਿਆ ਪਤਾ।
ਹਾਂ
ਬੁੜੀ ਨੂੰ ਤਾਂ ਐਂ ਦੌਰਾ ਪੈ ਗਿਆ ਵੀ ਇਹ ਤਾਂ ਭੈਣ ਭਰਾ ਹੋ ਗਏ ਇਕੱਠੇ।
ਬਸ ਵੀ ਹੁਣ ਮੇਰੀ ਚੱਲਣੀ ਨਹੀਂ।
ਹਾਂ, ਕੋਈ ਨਹੀਂ, ਹੁਣ ਆਪਾਂ ਭੈਣ ਭਰਾ ਨਾ ਕੋਈ ਨਾ ਕੋਈ ਸਕੀਮ ਲਾ ਕੇ ਇਹਦੀ ਤਾਂ ਗੱਡੀ ਚੜਾਈਏ ਇਹਦੀ ਤਾਂ ਬੁੜੀ ਜੀ ਨੂੰ।
ਕੋਈ ਨਹੀਂ, ਤੂੰ ਕਹਿ ਆਪਾਂ ਹੁਣ ਚਾੜ ਦਿੰਦੇ ਆ ਗੱਡੀ, ਗੱਲ ਕੋਈ ਪ੍ਰਾਹੁਣਾ ਆਇਆ ਨਹੀਂ ਹਜੇ ਹੈ।
ਮੈਂ ਦੇਖ ਲਾ ਨਾਲੇ ਕਹਿ ਕੇ ਤੋਰਿਆ ਸੀ ਹੈ, ਇਹਨੇ ਬੁੜੀ ਨੇ ਉਂਗਲਾਂ ਲਾ ਕੇ ਤੋਰਿਆ, ਪੱਕਾ ਕਿਸੇ ਕੋਲੇ ਖੜ ਗਿਆ ਹੂ, ਜਾਣ ਕੇ ਜਾਣ ਕੇ ਖੜਿਆ ਹੂ।
ਹੂੰ।
ਕੋਈ ਨਾ ਆ ਜਾਣ ਦੇ, ਇਹਦੀ ਵੀ ਮੈਂ ਬਣਾਉਣੀ ਆ ਬੱਦਰੀ ਅੱਜ। ਗੱਲ ਨਹੀਂ ਸੁਣਦਾ, ਬਾਤ ਨਹੀਂ ਸੁਣਦਾ।
ਆ ਜਾਂਦੇ, ਗੱਲਾਂ ਬਾਤਾਂ ਕਰਦੇ ਬਹਿ ਕੇ, ਨਾਲੇ ਥੋੜੀ ਥੋੜੀ ਲਾ ਲੈਂਦੇ।
ਲਾ ਲੈਂਦੇ, ਚਲ ਕੋਈ ਨਹੀਂ ਮੈਂ ਕਹਿ ਦੂੰਗੀ, ਲਿਆ ਦੂ ਤੇਰਾ ਜੀਜਾ।
ਆ ਕਹਿ ਦੀ ਨਹੀਂ ਆ ਐਂ ਦਾ ਜੀਜਾ ਚੰਗਾ।
ਲੈ ਤੈਨੂੰ ਜਵਾਬ ਥੋੜੇ ਨਾ ਦਿੰਦਾ ਕਾਮਲਿਆ।
ਇੱਕ ਨਾਲੇ ਹੋਰ, ਇਹਨੇ ਫੋਨ ਨਹੀਂ ਚੱਕਿਆ ਮੇਰਾ।
ਨਹੀਂ ਨਹੀਂ
ਪਹਿਲਾਂ ਫੋਨ ਚੱਕ ਲਿਆ, ਮੈਨੂੰ ਕਹਿੰਦਾ ਹਾਂ, ਮੈਂ ਜਦੋਂ ਆਖਿਆ ਨਾ ਵੀ ਆਉਂਗਾ ਮੈਂ, ਨਾਲ ਦੀ ਨਾਲ ਆਵਾਜ਼ ਨਹੀਂ ਆਉਂਦੀ, ਮੈਨੂੰ ਆਵਾਜ਼ ਆਈ ਜਾਵੇ, ਅਖੇ ਆਵਾਜ਼ ਨਹੀਂ ਆਉਂਦੀ, ਕੱਟਦਾ।
ਜੀਜੇ ਨੇ ਬੂ ਮੈਂ
ਕਮ ਸੇ ਕਮ ਪੰਜਾਹ ਸੱਠ ਫੋਨ ਕਰੇ ਮੈਂ।
ਮੇਰੀ ਗੱਲ ਸੁਣ, ਮੈਨੂੰ ਕਹਿੰਦਾ ਕਿ ਮੈਂ ਤਾਂ ਫੋਨ ਚੱਕਿਆ ਨਹੀਂ। ਮੈਂ ਕਿਹਾ ਪੰਜਾਹ ਫੋਨ ਆਏ ਪਏ ਆ। ਕਹਿੰਦਾ ਕਿ ਤੂੰ ਤਾਂ ਫੋਨ ਸਾਇਲੈਂਟ ਤੇ ਲਾਤਾ।
ਲੈ ਲਾਤਾ ਸਾਇਲੈਂਟ ਤੇ।
ਹਾਂ,
ਫਿਰ ਮੈਨੂੰ ਫਿਕਰ ਹੋਈ ਜਾਵੇ, ਮੈਂ ਕਿਹਾ ਮੇਰੀ ਭੈਣ ਕੱਲੀ ਆ ਉੱਥੇ। ਫਿਰ ਮੈਂ ਚੱਕਿਆ ਸਕੂਟਰ, ਮੈਂ ਦੱਬਿਆ ਉੱਥੋਂ।
ਇਹ ਦੋਹੇ ਮਾਂ ਪੁੱਤ ਨਾ ਮੇਰੇ ਨਾਲ ਕੋਈ ਨਾ ਕੋਈ ਗੇਮ ਖੇਡਦੇ ਆ ਵੀਰੇ। ਹੁਣ ਆਪਾਂ ਦੋਹੇ ਜਾਣੇ ਰਲ ਕੇ ਨਾ ਸਕੀਮ ਬਣਾਵਾਂਗੇ, ਇਹਨਾਂ ਨੂੰ ਤਾਂ ਪਾਉਨੇ ਆ ਬਾਣੀ ਦੋਹਾਂ ਨੂੰ।
ਹੂੰ। ਕੋਈ ਨਹੀਂ, ਇੱਥੇ ਹੀ ਆਵਾਂ ਹੁਣ ਮਹੀਨਾ ਦੋ।
ਹਾਂ, ਤੂੰ ਐਂ ਦੱਸ, ਚਾਹ ਨਾਲ ਮੈਂ ਤੈਨੂੰ ਕੋਈ ਚੀਜ਼ ਬਣਾ ਕੇ ਦੇਵਾਂ ਮਿੱਠੀ ਜੀ?
ਲੈ ਆ ਬਣਾ ਕੇ ਕੋਈ ਲੈ ਲੈ ਲੈ, ਮੈਂ ਆਰਾਮ ਕਰਦਾ ਫਿਰ ਹੈਂ।
ਹਾਂ, ਮੈਂ ਬਣਾ ਕੇ ਲਿਆਉਣੀ ਮੇਰੇ ਵੀਰ ਵਾਸਤੇ। ਹਾਂ, ਤੂੰ ਆਰਾਮ ਕਰ, ਆਰਾਮ ਤਰੀ ਨਾ।
ਚੰਗਾ,
ਹਾਂ, ਚੱਪਲਾਂ।
ਥੱਕਿਆ ਪਿਆ ਸਕੂਟਰ ਚਲਾ ਚਲਾ ਕੇ ਵੀ। ਕਰੀਏ ਦਸ ਮਿੰਟ, ਆਇਆ ਨਹੀਂ ਹਜੇ, ਆ ਜਾਂਦਾ ਕੁੱਟ ਕੁੱਟ ਲਾਈ ਲੈਂਦੇ। ਤਾਂ ਹੀ ਤਾਂ ਚਾਹ ਨਹੀਂ ਪੀਣ ਡਿਆ ਮੈਂ।
ਉਹ ਬੈਠਾ ਮੇਰਾ ਸਾਲਾ ਖਾਣ ਸੂਰਾ, ਉਹ ਸਾਲਾ ਉਰੀ ਦੱਗੂ ਦੱਦ ਹੁਣ ਨਾ ਬੇਬੇ ਆ ਉਰੇ।
ਸਤਿ ਸ੍ਰੀ ਅਕਾਲ ਜੀਜਾ।
ਸਤਿ ਸ੍ਰੀ ਅਕਾਲ। ਤੂੰ ਕਦ ਆਈ ਤੀ ਓਏ?
ਆ ਹੁਣੀ ਆਇਆ ਵਾਂ।
ਆ ਹੁਣੇ ਆਇਆ?
ਆਹੋ।
ਅੱਛਾ, ਆ ਪਨੀਰ ਆ ਕੱਚਾ ਸਾਲਾ, ਸਬਜ਼ੀ ਬਣਾਵਾਂਗੇ ਸ਼ਾਮ ਨੂੰ ਅੱਜ।
ਓਏ ਤੇ ਨੂਨ ਭੁੱਕ ਕੇ ਪੈਗ ਨਾਲ ਚੱਕ ਦਾਂਗੇ।
ਉਹ ਪੈਗ ਲਾ ਲਈ ਸ਼ਾਮ ਨੂੰ ਸਬਜ਼ੀ ਨਾਲ। ਇਹਨੂੰ ਤਾਂ ਤੈਨੂੰ ਅੱਗੇ ਨੂੰ ਲਾਉਣ ਦਾ ਸਾਈਡ ਤੇ ਵਿਚਾਲੇ ਲਈ ਖੜਾ ਇਹਨੂੰ।
ਓਏ ਇਹਨੂੰ ਤੇ ਲਾਲ ਨੂੰ ਗੱਲ ਸੁਣ, ਤੁਹਾਡੀ ਬੁੜੀ ਮਰ ਚੱਲੀ ਸੀਗੀ।
ਕੀ ਹੋ ਗਿਆ ਤੀ ਓਏ?
ਉਹ ਪਤਾ ਨਹੀਂ ਕੀ ਹੋਇਆ ਕਿ ਉਹਦਾ ਇੱਕ ਸਾਹ ਤਾਂ ਨੂੰ ਜਾਵੇ ਕਰੇ, ਇੱਕ ਥੱਲੇ ਨੂੰ ਆ ਜਾਏ ਕਰੇ, ਇੱਕ ਤਾਂ ਨੂੰ ਜਾਵੇ ਕਿ ਇੱਕ ਥੱਲੇ ਨੂੰ ਆ ਜਾਏ ਕਰੇ।
ਹੁਣ ਠੀਕ ਆ?
ਠੀਕ ਤਾਂ ਹੈਗੀ ਆ, ਫਿਰ ਧਰਮਰਾਜ ਨੂੰ ਕਹਿ ਕੇ ਮੈਂ ਸਾਹ ਸੂਹ ਮੜਵਾਏ, ਚੱਕਣ ਤੇ ਤੁਹਾਡੇ ਪਿੰਡ ਕੋਈ ਹੋਰ ਹੀ ਆਇਆ ਸੀ।
ਆ ਬੜਾ ਧਰਮਿਆਂ ਨੂੰ ਕਹਿ ਕੇ ਮੜਾਈ।
ਫਿਰ ਹੁਣ ਉੱਧਰ ਗਈ ਹੋਈ ਐ, ਗਈ ਹੋਈ ਆਖੀ ਤੇ ਜਾਂਦਾ ਤੁਹਾਡੇ ਪਿੰਡ ਕੋਈ ਬੁੜੀ ਬੜੀ ਮਰ ਗਈ, ਉਹਦੇ ਕੰਨੀ ਗਈ ਹੋਈ ਐ।
ਹੁਣ ਕਿੱਥੇ ਆ
ਇਹ ਤਾਂ ਬਸ ਇੱਧਰ ਭੱਜਾ ਦੌੜੀ 'ਚ ਲੱਗਿਆ ਨਹੀਂ, ਕੋਈ ਨਹੀਂ ਲਾ ਦੂੰ ਇਹਨੂੰ ਮੈਂ।
ਤੇਰੀ ਭੈਣ ਕਿੱਥੇ ਆ?
ਉਹ ਵੀ ਉਹ ਜਵਾਕੜੀ ਜੀ ਨੂੰ ਛੱਡਣ ਗਈ ਐ, ਟਿਊਸ਼ਨ ਟਾਸ਼ਨ ਤੇ ਗਈ ਹੋਈ ਐ।
ਚੱਲ
ਤੇ ਆਹ ਦੇਣ ਦਾ ਮੈਂ
ਆ ਤੈਨੂੰ ਫੜਾ ਆ, ਹੁਣੇ ਖਾ ਜਾਏਗਾ ਸਾਰਾ। ਸਬਜ਼ੀ ਬਣਾਵਾਂਗੇ ਸ਼ਾਮ ਨੂੰ।
ਹੈਗੀ ਉਹ ਕੁੱਟ ਕੁੱਟ ਲਾ ਲਈ ਹੈ।
ਆਹੋ ਹੈਗੀ, ਲੈ ਲਾਂਗੇ ਸ਼ਾਮ ਨੂੰ ਲਾਵਾਂਗੇ। ਉਹ ਹੁਣ ਕਿੰਨੇ ਕੁ ਦਿਨ ਲਾਵਾਂਗੇ ਫਿਰ? ਰਹੇਗਾ ਹੁਣ ਤਾਂ
ਹਾਂ ਹਾਂ ਲਾ ਕੇ ਜਾਊਂਗਾ ਮੈਂ ਦੋ ਤਿੰਨ ਮਹੀਨੇ।
ਦੋ ਤਿੰਨ ਮਹੀਨੇ? ਹਾਂ ਮੈਂ ਤਾਂ
ਉਹ ਭੈਣ ਭੈਣ ਨਾਲ ਗੱਲ ਹੋਈ ਸੀ ਮੇਰੀ, ਮੈਂ ਵਾਹਵਾ ਟਾਈਮ ਹੋ ਗਿਆ ਹੁਣ ਛੇ ਸੱਤ ਮਹੀਨੇ ਹੋ ਗਏ ਨੇ ਮੈਨੂੰ ਆਇਆਂ ਨੂੰ।
ਹਾਂ
ਉਹ ਮੈਂ ਕਿਹਾ ਯਾਰ ਫਿਰ ਮੈਂ ਵੀ ਕੰਮਾਂ ਕਰਾਂ 'ਚ ਬਿਜੀ ਰਹਿਣਾ, ਹੁਣ ਕੰਮ ਵਾਲਾ
ਆਹੋ, ਤੁਹਾਨੂੰ ਕਿਹੜਾ ਕੋਈ ਕੰਮ ਆ ਘਰੇ?
ਲੱਖ ਕੰਮ ਹੈ, ਪਤਾ ਕਿੰਨਾ ਕੰਮ ਛੱਡ ਕੇ ਆਇਆ ਮੈਂ।
ਕੀ ਕੰਮ ਕਰਦਾ ਜਾਣਦਾ ਮੈਂ ਤੁਹਾਨੂੰ।
ਲੈ ਐ ਹੁਣ ਤੈਨੂੰ ਦੱਸੀ ਦਾ ਥੋੜੀ ਹੁੰਦਾ ਹਰੇਕ ਨੂੰ।
ਹੂੰ
ਉਹਦਾ ਮੈਂ ਕੰਮ ਕੁੰਮ ਕਰਕੇ ਤਾਂ ਕਰਕੇ ਮੈਂ ਕਿਹਾ ਚੱਲ ਇਕੱਠੀ ਮਹੀਨਾ ਡੇਢ ਦੋ ਮਹੀਨੇ ਲਾਈਏ, ਉਦੋਂ ਬਾਅਦ ਖਬਰਾਂ ਕਦੋਂ ਆਉਣਾ ਪਊ ਕਦੋਂ ਨਾ ਆਉਣਾ ਪਊ।
ਸਾਲਾ ਬੇਸਬਰਿਆ ਮੰਗਦਾ ਤੂੰ ਇਹਨੂੰ ਪੈ ਗਿਆ।
ਲੈ ਮਾਣ ਹੀ ਹੁੰਦਾ ਇਹ, ਭੈਣ ਘਰੇ ਆਏ ਆ ਕਿਸੇ ਬਗਾਨੇ ਘਰੇ ਆਏ ਆ।
ਲੈ ਕੱਚਾ ਦੇਖ ਲੈ, ਕੱਚਾ ਹਜੇ।
ਉਹ ਕੱਚ ਇਹ ਤਾਂ ਨੂਨ ਲਾ ਕੇ ਦੇਖ, ਚੱਲ ਨੂਨ ਨੂੰ ਛੱਡ ਦੇ ਦੇ ਜਾਏਗੀ ਘੁੱਟ ਕ।
ਬੇਸਬਰਾ ਨਾ ਹੋ, ਸ਼ਾਮ ਨੂੰ ਚੱਲਾਂਗੇ, ਮੋਟਰ ਤੇ ਪਈ ਆ ਉੱਥੇ ਲਾ ਕੇ ਆਵਾਂਗੇ।
ਲੈ ਆਖੇ ਬੇਸਬਰਾਂ ਨੂੰ, ਤੇਰੇ ਚੱਕਰ 'ਚ ਮੈਂ ਚਾਹ ਨਹੀਂ ਪੀਤੀ, ਉਹ ਵੀ ਮੈਂ ਚਾਹ ਉੱਥੇ ਧਰਤੀ।
ਮੈਂ ਤੈਨੂੰ ਕਿਹਾ ਸੀ ਨਾ ਪੀ ਚਾਹ, ਪੀ ਲੈਂਦਾ।
ਮੈਨੂੰ ਪਤਾ ਹੈ ਤੂੰ ਘਰੇ ਰੱਖਦਾ ਹੁੰਨਾ, ਇੱਥੇ ਉੱਥੇ ਪਈ ਹੁੰਦੀ ਆ ਕਈ ਵਾਰੀ, ਆ ਕੱਪੜਾ ਕੁੱਪੜਾ ਦੇਖ ਲਓ।
ਉਰੇ ਨਹੀਂ ਕੋਈ ਹੈਗੀ, ਮੋਟਰ ਤੇ ਪਈ ਆ, ਉੱਥੇ ਚੱਲਾਂਗੇ।
ਕਦੋਂ ਜਾਏਗਾ ਫਿਰ?
ਚੱਲਦੇ ਆਂ ਬਸ ਆਪਾਂ, ਤੇਰੀ ਭੈਣ ਨੂੰ ਆ ਜਾਣ ਦੇ,
ਉਹ ਆ ਗਈ ਭੈਣ ਵੀ, ਉਹ ਆ ਗਈ। ਲੈ
ਆ ਜਾਣ ਦੇ ਉਹਨੂੰ।
ਨਾ ਮੇਰੀ ਗੱਲ ਸੁਣ, ਤੈਨੂੰ ਮੌਕਾ ਮਿਲ ਗਿਆ ਆਉਣ ਦਾ, ਇੱਧਰ ਨੂੰ ਆਈ ਵੇ ਬਾਹਰ ਪਾਸਾ।
ਉਹ ਨਾਲ ਦਾ ਮੋਟਰਸਾਈਕਲ ਪੈਂਚਰ ਹੋ ਗਿਆ ਰਸਤੇ 'ਚ। ਹੈਂ,
ਹਾਂ ਹੋਰ ਬਾਹਰ ਬਹਾਨਾ।
ਜੇ ਤਾਂ ਸੱਚ ਗੱਲ ਦੱਸ, ਮੈਂ ਬਹਾਨਾ ਦੇਖ ਲੈ, ਇਹ ਵੇਖਣ ਬੋਲਦੀ ਐ।
ਮੇਰੇ ਨਹੀਂ ਉਧਰ ਗੱਲ ਕਰ।
ਇਹ ਤਾਂ ਮੇਰਾ ਭਰਾ ਹੈ
ਆਹੋ ਹਾਂ, ਦੋਹੇ
ਹਾਂ
ਮੇਰੇ।
ਇਕੱਠੇ ਹੋ।
ਬਈ ਮੇਰੀ ਗੱਲ ਸੁਣ, ਹੈ ਮੈਂ ਭੇਜਿਆ, ਮੈਂ ਕਹਿੰਦਾ ਮੇਰਾ ਭਰਾ ਆਊਗਾ, ਤੂੰ ਭੁਜੀਆ ਭਾਜੀਆ ਲਿਆ ਨਾਲੇ ਪਨੀਰ ਲਿਆ।
ਹਾਂ ਹਾਂ ਹਾਂ
ਹੈ ਹੁਣ ਮੈਨੂੰ ਐਂ ਦੱਸ, ਉਦੋਂ ਦਾ ਗਿਆ ਜਦੋਂ ਤੂੰ ਆਇਆ, ਉਦੋਂ ਘੰਟਾ ਪਹਿਲਾਂ ਦਾ ਗਿਆ ਤੇ ਹੁਣ ਆਇਆ, ਫਿਰ ਮੈਂ ਕਿਵੇਂ ਸੱਚ ਮੰਨ ਲਾਂ ਇਹਦਾ ਬੰਦੇ ਦਾ?
ਹਾਂ ਹਾਂ ਹਾਂ
ਉਹ ਤੇਰਾ ਭੜੂਆ ਪੈਂਚਰ ਹੋ ਗਿਆ ਸੀ, ਉਹਨੂੰ ਪੈਂਚਰ ਲਵਾਇਆ, ਕਿਲੋਮੀਟਰ ਤੁਰ
ਹਾਂ ਲੈ
ਨਾ ਨਾ ਨਾ, ਤੂੰ ਕੋਈ ਪੈਂਚਰ ਨਹੀਂ ਲਵਾਇਆ, ਉਹਦੀ ਮਾਂ ਮਗਰ ਲੱਗਿਆ, ਮੈਨੂੰ ਸਭ ਪਤਾ ਤੇਰਾ।
ਕੇ ਗਿਆ।
ਹਾਂ
ਚੱਲ ਲੱਗਿਆ ਲੱਗਿਆ ਸੀ।
ਲੈ ਕੁਛ ਨਹੀਂ ਭੁੱਲ ਗਈ ਸੀ।
ਦੱਸਿਆ ਤਾਂ ਨਹੀਂ ਕੁਛ?
ਨਹੀਂ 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 ਨਹੀਂ,
ਠੀਕ ਆ, ਹਾਂ ਬ- ਬ- ਕੁਛ ਨਹੀਂ। ਹੁਣ ਐ ਦੱਸ, ਚਾਹ ਪੀਏਗਾ ਕਿ ਨਾ?
ਆ ਕੀ ਕਰਦੇ ਕੁਛ ਮੁਸਰ ਚੀਜ਼ ਦੀ?
ਕੋ ਕੁਛ ਨਹੀਂ ਕੁਛ ਨਹੀਂ ਕੁਛ ਨਹੀਂ ਗੱਲ।
ਉਹ ਕੁਛ ਨਹੀਂ, ਉਹ ਤਾਂ ਸਾਡੀ ਭੈਣ ਭਰਾ ਦੀ ਗੱਲ ਹੈ, ਸੌ ਗੱਲ ਹੁੰਦੀ ਹੈ ਭੈਣ ਭਰਾ ਦੀ।
ਹਾਂ, ਗੱਲ ਗੱਲ ਹੁੰਦੀ। ਹਾਂ
ਆਲਾ ਪਨੀਰ ਫੜ।
ਹਾਂ, ਫੜਾ ਦੇ। ਅਹ ਮੇਰਾ ਵੀਰ ਪਨੀਰ ਖਾਊਗਾ?
ਹਾਂ ਭੈਣ, ਇਹ ਪੈਗ ਪੁੱਗ ਲਾ, ਮੁਰਗਾ ਬਣਾ ਲੈ ਮੁਰਗਾ।
ਐਂ ਕਰ, ਮੈਂ ਤੈਨੂੰ ਨਾ ਕੱਟ ਕੇ ਪੀਸ ਪਾ ਦਿੰਨੀ ਆ ਹੈ, ਨੂਣ ਲਾ ਕੇ।
ਹਾਂ,
ਇੱਥੇ ਤੂੰ ਪੈਗ, ਜੇ ਪੈਗ ਲਾਉਣਾ ਤਾਂ ਪਲੇਟ 'ਚ ਪਾ ਦਿੰਨੀ ਆ, ਜੇ ਭਾਈ ਤੁਸੀਂ ਬਾਹਰ ਅੰਦਰ ਜਾਣਾ ਤਾਂ ਬਾਹਰ ਅੰਦਰ ਲੈ।
ਤੂੰ ਐ ਕਰ, ਤੂੰ ਤੂੰ ਲਿਫਾਫੇ 'ਚ ਹੀ ਪਾ ਦੇ ਇਹ, ਭਾਜ ਪ੍ਰਾਹੁਣਾ ਕਹਿੰਦਾ ਉੱਥੇ ਡੇਰੇ ਤੇ ਪਈ ਹੋਈ ਐ।
ਆ ਮੰਗਦਾ ਕੀ ਆ ਭਲਾ ਇਹ?
ਇਹ ਤਾਂ ਪੈਗ ਲਵਾਉਣ ਨੂੰ ਕਹਿੰਦੇ, ਜੇ ਲਵਾ ਦੇਗਾ ਦੱਸ ਫੇਰ ਕੀ ਹੋ ਗਿਆ?
ਆ ਹੋਰ ਵੀ ਕੁਝ ਕਹਿੰਦਾ, ਮੁਰਗੇ ਨੂੰ ਵੀ ਕਹਿੰਦਾ। ਕੱਢ, ਤੇਰਾ ਭਾਈ ਐ।
ਲੈ, ਤੇਰੇ ਕੋਲ ਹੈ ਨਹੀਂ?
ਦੇਖ ਲੈ, ਦੇਖ ਲੈ, ਕਹੇ ਜੇ ਦੇਖ ਲੈ।
ਲੈ
ਹੁਣ ਮੈਨੂੰ ਐਂ ਦੱਸ, ਮੈਂ ਉਹਨਾਂ ਨੂੰ ਮਰਿਆ ਮੈਂ ਉਹਨੂੰ ਕੀ ਕਹਾਂ ਹੈ?
ਆ
ਇਹੋ ਜਿਹੇ ਦੇ ਲੜ ਲਾਤੀ, ਰੁੜ ਜਾਣਾ,
ਇੰਨਾ ਕੁਛ ਦਿੱਤਾ ਅਸੀਂ।
ਉਹ ਸਾਲਾ ਤੈਨੂੰ ਕਿਹਾ ਮੋਟਰ ਤੇ ਪਿਆ ਕਿਉਂ ਤੂੰ ਉਹ ਪਾਈਆਂ ਨਾ ਘਸਮਾਨ ਪਾਈ ਨਾ, ਇਹਨੂੰ ਦੱਸੀਆਂ ਨਾ ਬੋਲੀ ਜਾਂਦਾ ਲਵੇ।
ਰੁੜ ਜਾਣਾ ਨਾ।
ਚੱਲ ਫਿਰ ਚੱਲੀਏ, ਉੱਠ।
ਚੱਲਦੇ ਆ,
ਮੈਂ ਨਹੀਂ ਕੁਛ ਕਹਿੰਦੀ, ਮੇਰੀ ਗੱਲ ਸੁਣ ਲੈ, ਮੇਰਾ ਭਰਾ ਬਹੁਤ ਚਿਰ ਬਾਅਦ ਆਇਆ, ਨਾਲੇ ਤੈਨੂੰ ਅਹ, ਪੈਗ ਲਵਾ ਦੇ, ਨਾਲੇ ਜਿਹੜਾ ਕੁਛ ਕਹਿੰਦਾ ਖਵਾ ਦੀ।
ਹਾਂ ਹਾਂ ਹਾਂ,
ਹਾਂ
ਆ ਕੱਪੜੇ ਕੁੱਪੜੇ ਬਦਲ ਲੈ, ਚੱਲਦੇ ਆ ਫਿਰ।
ਚੱਲ ਮੈਂ
ਹਾਂ
ਚੱਲ ਮੇਰਾ ਵੀਰ ਬਦਲ
ਬਦਲਦਾ ਹੁਣੀ,
ਹਾਂ,
ਲੈ, ਮੈਂ ਆ ਕੱਟ ਕੇ ਤੈਨੂੰ ਲਿਫਾਫੇ 'ਚ ਪਾ ਦੂੰ।
ਮੈਂ ਹੁਣੀ ਬਦਲਦਾ। ਹਾਂ, ਲਿਫਾਫੇ 'ਚ ਹੀ ਪਾ ਦੇ।
ਹਾਂ ਨਾ ਤੈਨੂੰ ਸ਼ਰਮ, ਖੜ ਜਾ, ਮੇਰੀ ਗੱਲ ਸੁਣ ਨਾ, ਤੈਨੂੰ ਐ ਸ਼ਰਮ ਨਹੀਂ ਆਉਂਦੀ?
ਇਹ ਤਾਂ ਕਹਿੰਦਾ ਦੋ ਮਹੀਨੇ ਰਹੂ।
ਸ਼ਰਮ ਨਹੀਂ ਆਉਂਦੀ? ਉਹਦੀ ਮਾਂ ਮਗਰ ਲੱਗ ਲੱਗ ਬੋਲਦਾ ਹੈ, ਉਹਦੇ ਸਾਹਮਣੇ ਤਾਂ ਕਮ ਸੇ ਕਮ ਬਸ਼ਰਮਾ ਤੂੰ ਨਾ ਮੰਗ ਪੈਸੇ।
ਨਾ ਮੰਮ- ਹੁਣ ਕਿੱਥੇ ਬੇਬੇ ਕਿੱਥੇ ਆ?
ਬੇਬੇ ਗਈ ਆ, ਉਹ ਕੈਲੇ ਕੀ ਬੁੜੀ ਮਰ ਗਈ।
ਅੱਛਾ,
ਆਹੋ, ਕਹਿੰਦੀ ਮੈਂ ਜਾ ਕੇ ਆਉਣੀ ਆ। ਮੈਂ ਤਾਂ ਕਿਹਾ ਸੀ ਵੀ ਕੀ ਕਰਨਾ ਨੀ ਸੰਸਕਾਰ ਤੇ ਵਗ ਜੀ, ਕਹਿੰਦੀ ਨਾ ਜੀ ਮੇਰੀ ਸਹੇਲੀ ਸੀ।
ਚੱਲ ਸਿਆਣੀ ਆ, ਜਾਣੀ ਦੀ ਉਹਦਾ।
ਹਮ, ਰੱਬ ਨਹੀਂ ਅੱਜ
ਆ ਕੀ ਕਿਹਾ
ਅਹ ਕੁਛ ਨਹੀਂ, ਮੈਂ ਪਨੀਰ ਕੱਟ ਕੇ ਲਿਆਉਣੀ। ਚੰਗਾ, ਹਾਂ ਤੂੰ ਫਿਰ ਉਹਨੂੰ ਨਾਲੇ ਆਪਣਾ ਪੈਗ ਲਵਾ ਦੀ, ਨਾਲੇ ਮੀਟ ਮੂਟ ਉਹ ਲੈ ਲਈ।
ਸਾਲਾ? ਦੋਹੇ ਚਤਰ ਹੋ ਭੈਣ ਭਾਈ।
ਹਾਂ ਹੈਗੇ ਆ। ਚੱਲ ਤੁਰ ਪਾ ਹੁਣ, ਫੇਰ ਕਹੂਗੀ ਮੈਨੂੰ ਐਂ ਕਹਿਤਾ ਐਂ ਕਹਿਤਾ, ਫਿਰ ਨਾ ਅਹ, ਕੁੱਟ ਖਾਣ ਵਾਲੇ ਕੰਮ ਕਰਦੀ ਆ ਸਾਰੇ। ਓਹੋ ਵੀਰੇ ਨੂੰ ਤਾਂ ਆ ਵੀਰੇ ਨਿਗਾਹ ਰੱਖ ਲਈ, ਮੈਂ ਕੁੜੀ ਛੱਡਿਆ ਮੈਂ ਲੇਟ ਐ।
ਠੀਕ ਹੈ ਠੀਕ ਹੈ, ਚੰਗਾ।
ਗੱਲ ਸੁਣ ਲੈ ਮੇਰੀ, ਜੇ ਪੇਪਰਾਂ ਚੋਂ ਇਸ ਵਾਰੀ ਨੰਬਰ ਨਾ ਨਾ ਚੰਗੇ ਆਏ, ਮੈਂ ਨਾ ਟਿਊਸ਼ਨ ਤੇ ਲਾਵਾਂ, ਨਾ ਮੈਂ ਕੋਈ ਚੀਜ਼ ਦਵਾਵਾਂ ਤੈਨੂੰ, ਠੀਕ ਹੈ, ਨਾ ਕੁੜੀਆਂ ਨਾਲ ਰਲਣ ਦੇਵਾਂ, ਘਰੇ ਬੰਦ ਕਰਕੇ ਰੱਖਿਆ ਕਰੂੰ। ਚੱਲ ਹੁਣ ਸਿੱਧੀ ਹੋ ਕੇ, ਉਦੋਂ ਤੱਕ ਕਹੂੰ ਆਹ ਦਵਾ ਦੇ। ਹੁਣ ਨਾ ਅੱਜ ਤੇਰੀ ਮੈਡਮ ਨੂੰ ਕਹਿ ਕੇ ਆਉਂਗੀ ਮੈਂ, ਸੁਣ ਗਿਆ ਵੀ ਭਾਈ ਇਹ ਟਾਈਮ ਨਾਲ ਤੁਰਦੀ ਨਹੀਂ ਘਰੋਂ, ਮੇਰਾ ਕਸੂਰ ਨਹੀਂ ਹੈਗਾ, ਕਸੂਰ ਸਾਰਾ ਇਹਦਾ ਹੈ, ਵੀ ਇਹਦੇ ਡੰਡੇ ਲਾਇਆ ਕਰ ਸਮਾਰ ਕੇ।
ਮੰਮੀ, ਮੈਡਮਾਂ ਨੇ ਕਿਹਾ ਸੀ ਅੱਜ ਲੇਟ ਜਾਣਾ, ਤੂੰ ਤਾਂ ਉਈਓ ਮੈਨੂੰ ਗਾਲਾਂ ਕੱਢੀ ਜਾਂਦੀ।
ਨਾ ਫਿਰ ਤੂੰ ਮੈਨੂੰ ਪਹਿਲਾਂ ਨਹੀਂ ਦੱਸਿਆ, ਐਵੇਂ ਮੇਰਾ ਖੂਨ ਬਚਾਇਆ ਹੈ। ਚੱਲ ਤੁਰ ਮੂਹਰੇ ਲੱਗ ਲੱਗ ਮੂਹਰੇ।
ਜੀਜੇ ਆ ਜਾ, ਆ ਜਾ ਛੇਤੀ।
ਹਾਂ ਉਹ ਖੜਤਾ ਯਾਰ, ਹੱਥਣ ਤਾਂ ਹੋ ਜਾਵੇ।
ਓਏ ਹੱਥ ਨਹੀਂ ਆਇਆ ਆਉਂਦਾ, ਨੇਰਾ ਹੋ ਜੂ ਆਪਾਂ ਨੂੰ।
ਆ ਬੇਸਬਰਾ ਹੋਇਆ ਪਿਆ। ਚੱਲ
ਬੈ
ਚੱਲ, ਉਹ ਦੇਖ ਕੇ ਚੱਲ ਤੋੜਦਾ।
ਉਹ ਖੜਾ ਹੋ ਜਾਂਦਾ ਏ। ਜੀਜੇ ਮਾਲ ਤਾਂ ਪੂਰਾ ਘੈਂਟ ਹੈ ਨਾ?
ਹਾਂ ਪੂਰਾ ਇੱਕ ਨੰਬਰ ਆ, ਕੱਢੀ ਚੋਂ ਕੱਢੀ ਵੀ ਆ।
ਅੱਛਾ ਸਹੁੰ ਚੱਕ,
ਹਾਂ ਉਹ ਕਮਾਲ ਹੋ ਚੱਕ ਕਹਿੰਦਾ ਹੁਣ
ਮੁਰਗਾ ਤਾਂ ਰਹਿ ਹੀ ਗਿਆ।
ਉਹ ਤੈਨੂੰ ਕਿਹਾ ਮੁਰਗਾ ਫੇਰ ਲਿਆਵਾਂਗੇ।
ਮੈਂ ਨਹੀਂ ਬਾਈ, ਮੈਂ ਤਾਂ ਮੁਰਗੇ ਨਾਲ ਪੈਗ ਲਾਉਂਗਾ।
ਉਹ ਸਾਲਾ ਕਿਉਂ ਜਲੂਸ ਕੱਢਦਾ, ਪਿੰਡ ਦੇ ਆਉਂਦੇ ਜਾਂਦੇ ਨੇ ਉਰੇ।
ਮੈਨੂੰ ਨਹੀਂ ਪਤਾ ਪਤਾ ਮੈਂ ਤਾਂ ਮੁਰਗੇ ਨਾਲ ਪੈਗ ਲਾਊਂ।
ਉਹ ਯਾਰ ਤੂੰ ਤਾਂ ਉੱਠ, ਤੈਨੂੰ ਉੱਥੇ ਲਿਆਉਂਗਾ ਮੈਂ, ਮਲਾਉ ਮੰਗਾਉਂਗਾ ਉੱਥੇ ਮੰਗਾਊਂ, ਉਹ ਮੰਗਾਉਂਗਾ ਤੈਨੂੰ ਕਿਹਾ ਮੈਂ।
ਫੋਨ ਕਰ ਫਿਰ।
ਚੱਲ
ਚੱਲ ਛੇਤੀ।
ਉਹ ਤੂੰ ਫੇਰ।
ਜੀਜਾ ਇੱਧਰ ਕਿੱਧਰ ਤੁਰਿਆ ਜਾਣਾ?
ਹੂੰ
ਮੋਟਰ ਤਾਂ ਮਗਰ ਰਹਿ ਗਈ ਆਪਣੀ।
ਉਹ ਤੈਨੂੰ ਕਣਕ ਕਰਨੀ ਗੇੜਾ ਮਾਰ ਕੇ ਆਉਣੇ ਆ, ਕਣਕ ਦਿਖਾ ਕੇ ਲੈ ਕੇ ਆਉਣਾ।
ਉਹ ਕਣਕ ਨੂੰ ਯਾਰ ਢੂਈ ਮਾਰ, ਕਣਕ ਕਿਹੜਾ ਹੁਣੀ ਪੱਕ ਜੂਗੀ ਯਾਰ, ਤੂੰ ਲੈ ਆਣਾ ਯਾਰ ਉਹ।
ਉਹ ਤੇਰੀ ਹੁਣ ਤਾਂ ਮੈਂ ਕਹਿੰਦਾ ਪੱਕੂਗੀ, ਮੈਂ ਤਾਂ ਕਹਿੰਦਾ ਜਦ ਨੂੰ ਉਹ ਆ ਜਾਊਗਾ, ਉਹਨੂੰ ਕਿਹਾ ਵਾ ਮੇਰਾ ਆਉਣ ਵਾਲੀ ਆ ਉਹ। ਤੈਨੂੰ ਕਣਕ ਦੇਖ ਲੈਂਦੇ ਆਪਾਂ ਨੇ, ਗੇੜਾ ਮਾਰੀ ਏ।
ਤੂੰ ਤਾਂ ਐਵੇਂ ਮਾਰੀ ਜਾਂਦਾ, ਅੱਗੇ ਤੂੰ ਮੁਰਗਾ ਖਵਾਤਾ, ਉਹ ਮੈਂ ਪਨੀਰ ਵੀ ਉੱਥੇ ਹੀ ਸਾਰਾ ਖਾਇਆ ਬੈਠਾ ਬੈਠਾ ਯਾਰ।
ਉਹ ਤੈਨੂੰ ਮੁਰਗਾ ਖਵਾ ਦੂੰ ਸ਼ਾਮ ਨੂੰ, ਤੇਰੇ ਨਾਲ ਵਾਅਦਾ ਰਿਹਾ ਮੇਰਾ। ਉਹ ਤੂੰ ਨਹੀਂ ਭੱਜਦਾ ਮੈਂ ਤਾਂ ਦੇਖ ਰਿਹਾ, ਮੈਂ ਦਵਾਈ ਸਪਰੇਅ ਤਾਂ ਨਹੀਂ ਕਰਨ ਵਾਲੀ ਕਣਕ ਨੂੰ।
ਤੂੰ ਭੱਜ ਜਾਂਦਾ ਹੁੰਨਾ। ਹਾਂ ਕਣਕ ਤਾਂ ਪੱਕੀ ਪਈ ਐ, ਇਹਨੂੰ ਉਹ ਕਰ ਫੋਨ ਤੂੰ।
ਉਹ ਸਾਲਾ ਸੋਨੂੰ ਕੀ ਪਤਾ ਕਣਕ ਕੱਚੀ ਆ ਕਿ ਪੱਕੀ ਆ, ਕਣਕ ਪੱਕੀ ਪਈ ਆ, ਇਹ ਕੱਚੀ ਆ ਹਜੇ।
ਲੈ ਮਰੱਬਿਆਂ ਦੇ ਮਾਲਕ ਰਹੇ ਆ ਅਸੀਂ ਵੀ।
ਉਹ ਮੈਂ ਜਾਣਦਾ ਜਾਣਦਾ ਤੁਸੀਂ ਕਿਉਂ ਫਨੌਟੀਆਂ ਮਾਰੀਆਂ ਨੇ। ਉਹ ਇੱਕ ਤੇਰੀ ਭੈਣ ਹੈ, ਉਹ ਘਰੇ ਮਰੀ ਜਾਂਦੀ ਫਨੌਟੀਆਂ ਨਾਲ, ਲੜਾਈ ਦੇ ਧਿਆਨ ਉਹਦਾ, ਉਹੀ ਕੰਮ ਤੇਰਾ ਲੱਗਦਾ ਮੈਨੂੰ
ਚੱਲ ਫਿਰ ਤੂੰ ਉਹਨੂੰ ਫੋਨ ਤਾਂ ਕਰ ਲੈ, ਕਰ ਫੋਨ ਉਹਨੂੰ, ਕਹਿ ਛੇਤੀ ਆ ਜਾ, ਮੁਰਗਾ ਮੰਗਾ ਲਈ ਨਾਲੇ।
ਕਰਦਾ ਉਹਨੂੰ। ਹਲੋ ਇਕਬਾਲ, ਉਹ ਕਿੰਨਾ ਕੁ ਟਾਈਮ ਲਾਵੇਂਗਾ? ਆ ਜਾ ਆ ਜਾ, ਆ ਗਿਆ
ਕਿੱਥੇ ਆ ਗਿਆ?
ਆ ਗਿਆ।
ਆ ਗਿਆ। ਚੱਲ ਫਿਰ ਗੇੜਾ ਮਾਰ ਕੇ ਆਵਾਂਗੇ, ਆ ਜਾ
ਉਹ ਤੂੰ ਤਾਂ ਬੇਸਬਰਿਆ ਵਾਂਗ ਕਿਆ ਕਰਦਾ।
ਆ ਜਾ।
ਚੱਲ।
ਜੀਜੇ ਬੰਦਾ ਤਾਂ ਤੇਰਾ ਅਜੇ ਆਇਆ ਨਹੀਂ ਯਾਰ।
ਹੂੰ ਉਹ ਯਾਰ ਉਹਨਾਂ ਦੇ ਮੱਝਾਂ ਮੁੱਝਾਂ ਜ਼ਿਆਦਾ ਨੇ, ਕੱਖ ਪਾਉਣ ਲੱਗਦੇ, ਪਾਣੀ ਪਾਣੀ ਪਿਲਾ ਕੇ ਫੇਰ ਆਊ ਉਹ।
ਲੈ ਉਹਦਾ ਫਿਰ ਕਮ ਸੇ ਕਮ ਅੱਧਾ ਘੰਟਾ ਘੰਟਾ ਲਾਊਗਾ ਉਹ ਪੂਰਾ।
ਉਹ ਉਹਨੇ ਪਾਣੀ ਪੂਰੇ ਰਹਿ ਗਿਆ ਪਿਲਾਉਣ ਤੋਂ, ਕੱਖ ਕੁੱਖ ਦਾ ਪਾ ਤੇ ਤੇ।
ਮੈਨੂੰ ਨਹੀਂ ਪਤਾ ਪਤਾ ਜੀਜਾ ਤੈਨੂੰ ਇੱਕ ਗੱਲ ਦੱਸਤੀ, ਜੇ ਅੱਜ ਨਾਨਾ ਦਾਰੂ ਪਿਆਈ ਤੂੰ, ਮੈਂ ਆਪਦੀ ਭੈਣ ਨੂੰ ਕਹਿ ਦੇਣਾ ਤੈਨੂੰ ਤਲਾਕ ਦੇ ਦੂ ਉਹ ਨਾਲ ਦੀ ਨਾਲ। ਅਸੀਂ ਤਾਂ ਆਪਦੀ ਕੁੜੀ ਘਰੇ ਲੈ ਜਾਂਗੇ, ਮੈਂ ਤਾਂ ਲੈ ਜੂ ਫਿਰ ਅੱਜ ਸ਼ਾਮ ਨੂੰ।
ਉਹ ਯਾਰ ਤੂੰ ਗੁੱਸੇ ਕਾਹਨੂੰ ਹੁੰਦਾ, ਉਹਦਾ ਮੈਨੂੰ ਪਤਾ ਤਾਂ ਫੋਨ ਆ ਗਿਆ ਮੈਨੂੰ ਲੱਗਦਾ ਉਹਦਾ, ਉਹਦਾ ਹੀ ਫੋਨ ਆਇਆ ਲੱਗਦਾ, ਉਹਦਾ ਹੀ ਆਇਆ ਫੋਨ।
ਹਾਂ ਆ ਹੁਣ ਵੇਖ ਕਿਹਦਾ ਆਇਆ, ਉਹਦਾ ਤਾਂ ਨਹੀਂ ਆਇਆ। ਦੇਖ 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 ਮਾੜਾ ਜਿਹਾ, ਉਹਦਾ ਕੰਪਨੀ ਵਾਲੇ ਨੇ ਭੈਣ ਦੇਖਾ ਮਣਾ।
ਹੈਲੋ,
ਨਹੀਂ ਹਾਂ ਉਹਦਾ ਹੀ ਹੈ, ਉਹਦਾ ਹੀ ਹੈ।
ਉਹ ਆ ਜਾ ਯਾਰ ਛੇਤੀ ਕਰ। ਉਹ ਇਹਦਾ ਮੇਰਾ ਸਿਰ ਖਾਦਾ ਪਿਆ ਯਾਰ, ਛੇਤੀ ਕਰ ਆ ਜਾ, ਠੀਕ ਹੈ।
ਕੀ ਆਂਦਾ?
ਉਹ ਕਹਿੰਦਾ ਆ ਜਾਣਾ ਮੈਂ।
ਗੱਲ ਦੱਸਤੀ ਤੈਨੂੰ ਜੀਜਾ, ਦਾਰੂ ਵਾਲਾ ਜੀਜਾ ਭਾਲਿਆਂਗਾ ਫਿਰ ਮੈਂ, ਇੰਨੀ ਗੱਲ ਦੱਸਤੀ ਤੈਨੂੰ ਮੈਂ। ਹਾਂ, ਜੇ ਅੱਜ ਨਾ ਦਾਰੂ ਪਿਆਈ, ਤੈਨੂੰ ਪਤਾ ਅਸੀਂ ਅਣਖੀ ਵਾਲੇ ਆ।
ਉਹ ਹਰਮਨ ਗੁੱਸੇ ਨਾ ਹੋ ਯਾਰ, ਮੈਨੂੰ ਪਤਾ ਤੂੰ ਅਣਖੀ ਦਾ ਬਹੁਤ ਹੋ, ਅਸੀਂ ਤਾਂ ਤੇਰੀ ਸਿਫਤ ਕਰਦੇ ਆਂ, ਅਣਖੀ ਬੰਦੇ ਹੋ ਤੁਸੀਂ ਸਾਰੇ ਪਿੰਡ ਚੋਂ ਜ਼ਿਆਦਾ ਤੁਹਾਡੀ ਅਣਖ ਹੈ। ਉਹ ਆ ਗਿਆ ਨਾਲੇ ਉਹ ਵੀ ਆ ਗਿਆ।
ਉਹ ਆ ਗਿਆ।
ਹਾਂ ਹੁਣ ਪੈ ਗਈ ਜਾਨ ਚ ਜਾਨ।
ਹਾਂ
ਹਾਂ ਉਹ ਯਾਰ ਹੀਲਾ ਕਰ ਇਹਦਾ,
ਹੋਰ ਬਾਈ ਕੀ ਹਾਲ ਆ? ਠੀਕ ਹੈ ਜੀ।
ਹਾਂ ਤਾਂ ਬਾਈ ਠੀਕ ਨੇ, ਬਾਈ ਬਣ ਕੇ ਲੈ ਕੇ ਆ।
ਹੋਰ ਵੀਰੇ?
ਕਿੱਥੇ ਆ ਯਾਰ?
ਇਹ ਹਲੇ ਕੀੜੇ ਟੱਪੇ ਹੋਏ ਨੇ ਅੰਦਰ, ਤੂੰ ਲੈ ਕੇ ਆ ਜਾ ਕੇ ਯਾਰ
ਲਿਆਉਣਾ ਲਿਆਉਣਾ ਵੀਰੇ, ਲੈਣਾ ਬਸ।
ਲੈ ਕੇ
ਗਲਾਸ ਕੋਲ ਚੱਕ ਲਈ ਹੁਣ। ਬਹਿ ਜਾ।
ਮੀਟ ਵੀ ਮੰਗਵਾਈ ਲੈ ਹੁਣ ਕਹਿ ਕੇ ਇਹਨੂੰ।
ਲਓ ਬਾਬੇ,
ਉਹ ਪਤੰਦਰਾ ਪੈਗ ਤਾਂ ਲਾ ਲਾ ਹਜੇ ਇੱਕ ਅੱਧਾ।
ਹੋਰ ਲਾਦੀਆਂ ਰੌਣਕਾਂ?
ਹਾਂ ਹਾਂ ਯਾਰ ਰੌਣਕ ਤਾਂ ਹੁਣ ਲੱਗੂ ਚੱਲ, ਪਹਿਲਾਂ ਨੂੰ ਅੱਧਾ ਘੰਟਾ ਹੋ ਗਿਆ ਬੈਠਿਆਂ ਨੂੰ।
ਕਦ ਕਾਏ ਹੋ ਤੁਸੀਂ? ਅੱਛਾ ਪਾਓ ਬਾਬੇ,
ਲੈ ਆਪਦੀ ਪਾਲੋ।
ਉਹ ਥੋੜਾ ਰੱਖੀ
ਲੈ ਮੈਂ ਪਾਵਾਂ। ਦੇਖ ਬਹੁਤ ਆ।
ਬਸ ਬਸ ਇੰਨੀ ਕੁ ਰੱਖ।
ਉਹ ਗਲਾਸ ਤਾਂ ਪੜਾ ਲੈਂਦੇ ਖਸਮੂ।
ਬਹਿ ਜਾ। ਉਹ ਇਹਦਾ ਬੇਸਬਰਾ ਸਾਲਾ।
ਅੱਲਾ ਫੜ ਬਾਬੇ, ਗਲਾਸ ਬਣਾ ਜਾ
ਆ ਪੜਾਵਾਂਗੇ ਪੜਾਵਾਂਗੇ, ਖੜ ਜਾ ਖੜ ਜਾ,
ਖੜ ਜਾ ਖੜ ਜਾ।
ਲੈ ਵੜ ਕੇ ਰਾਂ।
ਪੜਾਵਾਂਗੇ। ਲੈ ਆ ਲੈ
ਯੈਸ। ਉਹ ਨਮਕੀਨ ਕਿੱਥੇ ਆ ਯਾਰ?
ਮੰਗਾ ਲਾ ਹੁਣ।
ਉਹ ਲੈ ਕੇ ਨਹੀਂ ਆਇਆ ਤੂੰ?
ਮੈਂ ਤਾਂ ਯਾਰ ਭੁੱਲਿਆ ਆ ਉੱਥੋਂ।
ਉਹ ਚੱਲ ਬਿਨਾਂ ਨਮਕੀਨ ਤੋਂ ਲੈ ਚੱਲ।
ਉਹ ਇੱਥੋਂ ਮੂਲੀ ਮਾਲੀ ਤੋੜ ਲੋ, ਮੂਲੀ ਮਾਲੀ ਤੋੜ ਲੋ
ਚੱਲ ਇੱਕੜੀ ਉਹ ਗੰਡਾ ਗੁੰਡਾ ਪੱਟ ਲੋ ਯਾਰ ਉਰੋਂ।
ਉਹ ਦੇਖ ਉੱਥੇ ਗੰਡਾ ਦੇਖ ਕੋਈ ਇੱਕ ਵਾਰ
ਯਾਰ।
ਮੈਂ ਲੈ ਕੇ ਆਉਣਾ ਯਾਰ, ਦੇਖ ਲੈ ਖੜ ਜਾ।
ਮਾਲ ਤੇਜ਼ ਆ ਜੀਜਾ, ਤੇਜ਼ ਆ ਪੂਰੀ, ਪਹਿਲੇ ਤੋੜਦੀ ਲੱਗਦੀ ਆ ਮੈਨੂੰ।
ਦੇਖ ਕੇ ਪੜਦੇ ਵਧੀਆ ਆ। ਤੈਨੂੰ ਦੱਸਿਆ ਤਾਂ ਹੈਗਾ ਸੀ ਉਹ ਨਹੀਂ ਯਾਰ ਨੇ ਆਪਣੇ
ਹਾਂ ਚੱਕੋ ਚੱਕੋ ਪੈਗ ਚੱਕੋ,
ਉਹ ਚੱਕਦੇ। ਹਾਂ
ਐਂ ਕਰਨਾ ਆਪਾਂ, ਐਂ
ਲਓ ਬਾਈ, ਯੈਸ। ਪਾਵਾਂ ਹੋਰ ਹੱਥ ਕੇ ਪਾਵਾਂ?
ਪਾ ਲਓ
ਪਾ ਦੇ ਥੋੜਾ ਥੋੜਾ ਪਾ ਦੇ,
ਲੈ ਬਾਬੇ ਖੜ ਜਾ, ਇਕੱਠੇ ਹੀ ਲਾਵਾਂਗੇ ਤੇਰੇ ਪਹਿਲਾਂ ਚੱਕੇ। ਉਹ ਯਾਰ ਬੰਦਾ ਕਹੇ ਜਾ ਤਾਂ ਹੋਈਓ ਹੈ
ਚੱਲ ਲਵਾ ਦੇ ਯਾਰ।
ਯਾਰ, ਸਾਨੂੰ ਵੀ ਛੱਡ ਦੇ ਬਾਬੇ, ਇਹ ਕੀ ਗੱਲ ਕਰੀ ਜਾਂਦਾ ਤੂੰ?
ਪਾ ਲਓ ਪਾ ਲਓ ਪਾ ਲਓ ਪਾ ਲਓ, ਇਹਦੇ ਚ ਪਾ ਲਓ।
ਲਓ ਲੈ ਵੀਰੇ ਚੱਕ।
ਐਂ ਕਰ ਫੜਾਈ ਇਹਨੂੰ ਮੂੰਹ ਲਾ ਲੈ, ਆ ਲਾ ਲੈ ਮੂੰਹ ਲਾ ਲੈ,
ਹੂੰ
ਨਹੀਂ ਬਸ
ਉਹ ਲਾ ਲੈ ਮੂੰਹ ਲਾ ਲੈ,
ਲਾ ਲਾ ਯਾਰ
ਬਸ।
ਪਾ ਯਾਰ ਪੈਗ ਆ ਸਵਾਦ ਹੀ ਖਰਾਬ ਕਰਤਾ ਇਹਨੇ ਤਾਂ।
ਪਾਵਾਂ। ਲੈ ਬਾਈ ਦੇਖੀ ਠੀਕ ਆ?
ਹਾਂ ਠੀਕ ਆ।
ਮੈਨੂੰ ਠੀਕ ਨਹੀਂ ਲੱਗਦਾ ਤੂੰ ਬਾਈ, ਫੜ ਕੇ ਲੈ ਕੇ ਜਾਈਏ ਇਹਨੂੰ, ਕਿਤੇ ਡਿੱਗ ਜਾਵੇ। ਉਹ ਭਰਾਵਾ ਮੇਰੇ ਬੋਝ ਜੱਗਾ ਦਾ ਛੱਡ ਦੇ। ਆ ਇਹਨੂੰ ਖਾ ਲੋ। ਆ ਜਿਹੜੇ ਰੱਖੇ ਨੇ ਆਹ ਕਾਹਦੇ ਵਾਸਤੇ ਰੱਖੇ ਨੇ?
ਲੈ ਆ ਖਾ ਲੈ ਇਹਨੇ।
ਚੱਕ, ਇਹਦਾ ਮੇਰੇ ਜੋਗਰੇ ਹੀ ਆ ਬਾਬੇ, ਚੱਕੂ ਖਾਲੀ ਕਰਤੀ। ਠੀਕ ਆ ਤੂੰ? ਤੂੰ ਠੀਕ ਆ ਵੀਰੇ?
ਸਾਲਾ ਰਾਖਸ਼ਾਂ ਮਾ ਖਾਈ ਜਾਂਦਾ ਤਾਂ ਹੈ, ਸਾਰੀ ਦਾਰੂ ਪੀ ਗਿਆ
ਮੈਂ ਤਾਂ ਸੈੱਟ ਹੋ ਗਿਆ, ਮੈਂ ਤਾਂ ਸੈੱਟ ਹੋ ਗਿਆ ਲੱਗਦਾ ਏ। ਚੱਲ ਇਹਨੂੰ ਲੈ ਕੇ ਚੱਲ ਘਰ ਨੂੰ ਹੁਣ। ਚੱਲ ਉਹ ਵੀਰੇ ਦੇਖੀ ਟਾਇਰਡ ਹੋ ਗਿਆ ਯਾਰ, ਹੁਣ ਇਹਨੂੰ ਕਿਵੇਂ ਲੈ ਕੇ ਜਾਵਾਂਗੇ? ਠੀਕ ਆ ਬਾਈ, ਠੀਕ ਆ ਤੂੰ?
ਹੈ ਜੀਜੇ? ਹਾਂ ਠੀਕ ਆ ਮੈਂ।
ਉਹ ਯਾਰ ਵੱਧ ਪਲਾ ਦੇ ਯਾਰ ਤੈਂ ਸਾਲੇ ਨੂੰ ਆਪਦੇ ਨੂੰ, ਇਹ ਕੀ ਕੀਤਾ?
ਸਾਲਾ, ਨਸ਼ਾ ਜਿਹਾ ਮੈਨੂੰ ਵੀ ਹੁੰਦਾ ਲੱਗਦਾ।
ਘਰੇ ਭੈਣ ਚੋ ਘਰ ਵਾਲੀ ਤੈਨੂੰ ਚਿੰਬੜੂ, ਕਹੂ ਭਾਈ ਮੇਰੇ ਭਾਈ ਨੂੰ ਟਾਇਰਡ ਕਰਕੇ। ਚੱਲ ਬਾਬੇ ਲੈ ਕੇ ਚੱਲ ਇਹਨੂੰ।
ਚੱਲ ਤੂੰ ਤਾਂ ਪੈਗ ਲਾ
ਉਹ ਮੈਂ ਤਾਂ ਲੜਨਾ, ਹੋਰ ਤਾਂ ਨਹੀਂ ਚਾਹੀਦੀ ਵੀਰੇ?
ਨਹੀਂ
ਲੈ ਤੂੰ ਲੈ ਭਰਾਵਾ, ਫੜ ਚੱਕ।
ਬਸ।
ਆ ਜਾ ਆ ਜਾ ਵੀਰੇ ਆ ਜਾ।
ਜੀਜੇ, ਮੋਟਰਸਾਈਕਲ ਮੈਂ ਚਲਾਉਂਗਾ,
ਉਹ ਕਾਂ ਨੂੰ ਛੱਡਦਾ ਹੈਗਾ
ਹਾਂ, ਚਲਾਉਣ ਨੂੰ ਜਹਾਜ਼ ਆ ਉਹ।
ਮੈਂ ਚਲਾਉਂਗਾ, ਮੈਂ
ਯਾਰ।
ਚੱਲ ਤੂੰ ਬੈਠ,
ਨਹੀਂ ਨਹੀਂ ਨਹੀਂ,
ਮੈਂ ਨਹੀਂ ਬਾਈ,
ਬਿਠਾ ਬਾਬੇ ਇਹਨੂੰ ਇੱਧਰ ਬਿਠਾ, ਮੋਟਰਸਾਈਕਲ ਤੇ ਬਿਠਾ।
ਮੈਂ ਮੈਂ ਚਲਾਉਂਗਾ,
ਮੈਂ ਚਲ। ਉਹ ਨਹੀਂ ਵੀਰੇ ਡਿੱਗ ਜਾਏਗਾ, ਸੱਟ ਖਾ ਲੇਗਾ।
ਮੈਂ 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 ਚਲਾਉਂਗਾ।
ਉਹ ਧੱਕਾ ਕਰਦਾ ਯਾਰ, ਫੜ
ਚੱਲ ਖੜ ਜਾ ਇੱਕ ਮਿੰਟ,
ਖੜ। ਉਹ ਖੜ ਜਾ, ਡਿੱਗ ਜਾਏਗਾ ਤੂੰ, ਰਹਿਣ ਦੇ। ਉਹ ਧੱਕਾ ਕਰਦਾ। ਬਲਜਿੰਦਰ ਤੂੰ ਖਾ ਯਾਰ ਮਾੜਾ।
ਮਨ ਮੰਨੀ ਜਾ ਗੱਲ, ਖੜ ਜਾ, ਮੈਨੂੰ ਚਲਾਉਣ ਦੇ।
ਆਉਂਦੇ ਖੜ ਜਾ, ਮੈਂ ਫੜਾ ਇਹਨੂੰ। ਆ ਜਾ ਵੀਰੇ, ਡਿੱਗਣਾ ਜਾਈ, ਦੇਖੀ ਡਿੱਗ ਜਾ। ਲੈ ਡਿੱਗ ਗਿਆ ਯਾਰ ਤੂੰ।
ਉਹ ਚੱਕ ਚੱਕ,
ਮੋਟਰਸਾਈਕਲ ਮੋੜ ਖੜਾ ਹੋ, ਮੋੜ ਕਰਾਂ।
ਉਹ ਟਿੱਕੇ ਭਾਈ ਜਾ
ਠੀਕ ਆ ਬਾਈ? ਉਹ ਠੀਕ ਆ।
ਆ ਫੜੀ ਯਾਰ ਫੋਨ।
ਉਹ ਦੇਖੀ ਡਿੱਗ ਗਿਆ ਯਾਰ, ਇੰਨਾ ਕਾਹਨੂੰ ਤਾਂ ਦਾਰੂ ਪਿਲਾ ਲੈਂਦੀ ਇਹਨੂੰ।
ਉਹ ਮਾਈਕ ਤੇ ਭਾਈ ਬੇਸਬਰਾ ਪੀ ਗਿਆ।
ਘਰੇ ਘਰ ਵਾਲੀ ਗਾਲਾਂ ਕੱਢੂ, ਤੂੰ ਛਿੱਤਰ ਖਾਵੇਂਗਾ ਤੂੰ ਯਾਰ। ਆ ਤੂੰ ਆਪ ਹੀ ਸਿਆਣਾ ਦੇਖ ਕੇ ਬਲਜਿੰਦਰ।
ਚੱਲ ਉੱਠ ਓਏ,
ਚੱਲ ਖੜਾ ਹੋ, ਖੜਾ ਹੋ।
ਚੱਲ।
ਯਾਰ ਇੱਕ ਤਾਂ ਭਾਰੀ ਬਹੁਤ ਚੱਕਿਆ ਨਹੀਂ ਜਾਂਦਾ।
ਮੇਰਾ ਫੋਨ।
ਉਹ ਕੋਈ ਨਾ, ਫੋਨ ਕਿਤੇ ਨਹੀਂ ਜਾਂਦਾ ਤੇਰਾ।
ਉਹ ਮੇਰੇ ਕੋਲੇ ਆ, ਕੋਈ ਨਾ
ਆ ਜਾ ਆ ਜਾ ਆ ਜਾ।
ਕਿਵੇਂ ਤੁਰਿਆ ਜਾਂਦਾ ਕੰਜਰ ਕਿਸੇ ਥਾਂ ਦਾ। ਮੈਂ ਕਹਿੰਦੀ ਐਂ ਤੁਰਿਆ ਜਾਂਦਾ ਜਿਵੇਂ ਕਦੇ ਸ਼ਰਾਬ ਹੀ ਨਹੀਂ ਦੇਖੀ। ਵੀ ਕੰਜਰਾ, ਮਾੜਾ ਮੋਟਾ ਦੇਖ ਲੈ, ਜੇ ਜੀਜੇ ਦਾ ਘਰ ਹੈ, ਢਿੱਡ ਤਾਂ ਤੇਰਾ ਲੱਗਿਆ ਹੋਇਆ। ਜਮੇ ਹੀ ਬੈ ਖੜੀਆਂ, ਭੁੱਖ ਨੰਗ ਦਿਖਾਉਂਦੇ ਨੇ, ਬਾਹਲੀ ਭੁੱਖ ਨੰਗ ਦਿਖਾਉਂਦੇ ਨੇ। ਕੀ ਕਰਾਂ ਇਹਨਾਂ ਨੂੰ? ਜੇ ਮੈਂ ਕਹਿਣੀ ਆ ਤਾਂ ਉਹ ਚਾਰੇ ਪੈਰ ਚੱਕ ਕੇ ਪੈਂਦੀ ਹੈ। ਕਹਿ ਵੀ ਨਹੀਂ ਸਕਦੀ ਮੈਂ ਤਾਂ, ਬੇਸ਼ਰਮੀ ਦੀ ਮਾਂ ਕਹਿੰਦੇ ਹੁੰਦੇ ਕੋਠੀ 'ਚ ਮੂੰਹ, ਕਹਿ ਨਹੀਂ ਸਕਦੀ ਮੈਂ ਤਾਂ ਕੁਛ। ਕਰਦੇ ਜੀ ਭਾਈ ਐਕਟ ਕਰਾਉਣ, ਜਿਵੇਂ ਮਰਜ਼ੀ ਕਰਨ, ਇਹਨਾਂ ਦਾ ਘਰ ਆ, ਲੁਟਾਈ ਜਾਂਦੇ ਨੇ ਉਹਨੂੰ।
ਲੈ ਵੀਰੇ ਹੁਣ ਸਿੱਧਾ ਜਾ। ਲੈ ਵੀ ਬਲਜਿੰਦਰ, ਮੈਂ ਚੱਲਿਆ ਸਾਂਵਾ ਰੇਸ ਤੇ, ਮੈਂ ਦੁਕਾਨ ਤੇ ਜਾਣਾ। ਠੀਕ ਹੈ ਵੀਰੇ, ਚੰਗਾ ਵੀਰੇ, ਓਕੇ, ਠੀਕ ਹੈ ਜੀ।
ਕੋਈ ਨਾ ਕੋਈ ਨਾ ਵੀਰੇ, ਧੰਨਵਾਦ ਤੇਰਾ, ਧੰਨਵਾਦ ਬਹੁਤ। ਉਹ ਆ ਤਾਂ ਕਰਦਾ ਹੈ, ਲੱਤਾਂ ਠੀਕ। ਠੀਕ ਉਹ ਮੀਟ ਭਾਲਦਾ ਆ, ਹਜਮ ਨਹੀਂ ਆਉਂਦੀ ਦਾਰੂ।
ਹਲਾ ਦਮ ਕੱਢਦਾ।
ਜੀਜੇ।
ਹਾਂ, ਹੁਣ ਕੀ ਹੋ ਗਿਆ?
ਲੈ ਆ ਗਿਆ ਮੇਰਾ ਭਰਾ ਹੈ। ਅ, ਰੋਟੀ
ਆ ਸਾਂਭ ਲੈ, ਡੱਕਿਆ ਪਿਆ।
ਕੋਈ ਨਾ, ਫੇਰ ਕੀ ਹੋ ਗਿਆ, ਦੁਨੀਆ ਹੀ ਪੀਂਦੀ ਆ, ਕਮਾਲ ਕਰਦਾ ਤੂੰ। ਮੇਰੇ ਕੋਲੇ ਆਇਆ ਮੇਰਾ ਭਰਾ ਹੈ। ਠੀਕ ਆ ਵੀਰੇ?
ਹਾਂ ਠੀਕ ਆ
ਪਿੱਛੇ ਅਸੀਂ ਵੀ ਆ,
ਠੀਕ ਹਾਂ।
ਭੈਣੇ।
ਅਸੀਂ ਇਹਦੇ ਨਾਲ ਕਰਦੇ ਹਾਂ, ਦੇਖ ਮੈਂ ਕਰੇ ਫਿਰਦਾ ਇਹ। ਹਾਂ, ਜਲੂਸ ਕੱਢਦਾ
ਭੈਣੇ ਰੋ- ਰੋਟੀ ਦਾ
ਇਹਦੀ
ਸਾਰੇ ਪਿੰਡ 'ਚ ਜਲੂਸ ਨਿਕਲਿਆ ਪਿਆ ਸੀ।
ਲੈ ਆਓ ਰੋਟੀ।
ਚੱਲ ਇੱਕ ਮਿੰਟ ਪੁੱਤ, ਲਿਆ ਕੇ ਦਿੰਨੀ ਰੋਟੀ।
ਹਾਂ
ਨਾ ਤੈਨੂੰ ਜੀ ਸ਼ਰਮ ਨਹੀਂ ਆਉਂਦੀ, ਤੂੰ ਜਵਾਕ ਦੇ ਸਾਹਮਣੇ ਬੋਲੀ ਜਾਂਦਾ? ਜੇ ਪੀ ਲਈ ਕਿੱਡੀ ਕੁ ਗੱਲ ਹੋ ਗਈ?
ਉਹ ਜਲੂਸ ਕੱਢ ਕੇ ਆਏ ਸਾਰੇ ਪਿੰਡ 'ਚ।
ਜੇ ਵੀਹ ਵਾਰੀ ਤੂੰ ਨਾਲੀ ਚ ਡਿੱਗਿਆ ਚੱਕਿਆ ਮੈਂ ਹੈ, ਉਹੀ ਕਰੀ ਜਾਂਦਾ, ਬੋਲੀ ਜਾਂਦਾ, ਬੋਲੀ ਜਾਂਦਾ, ਫਿਰ ਪਰਦੇ ਚਕਾਉਣਾ ਆਪਦੇ ਗੱਲ ਹੈ
ਨਾ ਨਾਲੀ ਦੇ ਡੱਗਾ 'ਚ
ਬਸ ਭੈਣੇ, ਮੈਂ ਤੇਰੇ ਮੂੰਹ ਨੂੰ ਆਉਣਾ ਇੱਥੇ, ਮੈਂ ਇਹਦੇ ਮੂੰਹ ਇਹਦੇ ਮੂੰਹ ਨੂੰ ਆਪਣਾ ਕੁੱਤਾ ਨਾ ਆਵੇ।
ਕੋਈ? ਪਤਾ ਵੀਰੇ ਮੈਨੂੰ ਪਤਾ। ਹਾਂ ਮੈਨੂੰ ਪਤਾ ਪਤਾ।
ਹਾਂ ਹਾਂ, ਰੋਟੀ ਲੈ ਗਿਆ।
ਕੋਈ ਨਹੀਂ, ਰੋਟੀ ਲਿਆਦਾ ਫਿਰ ਤੈਨੂੰ। ਹਾਂ ਮੇਰੀ ਗੱਲ ਸੁਣ, ਮੈਂ ਰੋਟੀ ਪਕਾਉਣੀ ਆ, ਉਹਨੂੰ ਗਰਮ ਗਰਮ ਫੜਾ ਜਾ। ਹੋਰ ਪੈ ਜੂਗਾ
ਬਾਈ ਠੀਕ ਹੋ ਕੇ ਓਏ?
ਇਹ ਜੋ ਗਰਮੀ ਵਾਲੀ ਇੱਥੇ ਤਾਂ ਜੀਜੇ, ਏਸੀ ਉਸੀ ਲਵਾ ਲਿਆ ਕਰੋ।
ਕੋਈ ਨਾ ਲਿਆਵਾਂਗੇ, ਕੰਡੀਸ਼ਨ ਲਿਆਵਾਂਗੇ।
ਹਾਂ, ਸਾਡੇ ਬਾਥਰੂਮ 'ਚ ਏਸੀ ਲੱਗਾ ਹੈ।
ਠੀਕ ਹੋ ਕੇ ਬੈਠ, ਰੋਟੀ ਕਰਾਂ ਮੈਂ।
ਹਾਂ
ਲਾ ਝੁਲਸਾ,
ਲੈ, ਸਾਰੀ ਗਰਮੀ ਵਾਲੀ ਲੱਗਦੀ ਇੱਥੇ।
ਰੋਟੀ ਖਾ ਲੈ, ਗਰਮੀ ਲੱਗਦੀ ਆ ਇਹਨੂੰ। ਅੱਜ ਮੇਰੀ ਸੰਜ ਬਹਿ ਗਿਆ ਆਉਂਦਾ ਅੱਗੇ।
ਪਾਣੀ ਦਾ ਲੈ ਹੁਣ ਕਾਹਦੇ ਨਾਲ ਟਪਾਊ ਅੰਦਰ?
ਹਲਾ ਪੱਖਾ ਹੈ ਨਹੀਂ ਉੱਥੇ ਤੁਹਾਡੇ?
ਆ ਏਸੀ ਲੱਗੇ ਨੇ ਦੋ ਦੋ ਬਾਥਰੂਮ 'ਚ।
ਆ ਪਾਣੀ ਦੇ ਉਹਨੂੰ, ਪਾਣੀ ਮੰਗਦਾ ਹੋਰ।
ਰੋਟੀ ਲੈ ਓ।
ਆ ਲਿਆਉਣਾ,
ਸਾਗ ਵੀ ਠੰਡਾ ਹੋ ਗਿਆ ਸਾਲਾ।
ਲੈ
ਜੀਜੇ, ਰੋਟੀ ਲੈ ਹੋਰ।
ਲੈ ਆ ਪਿਆ, ਖਾ ਲਈ।
ਨਾ ਮੈਂ ਭੁੱਖਾ।
ਉਹ ਮੈਂ ਤਾਂ ਕਿਹਾ ਰੋਟੀ ਆ ਵਿੱਚ ਨੇ, ਜਾਂ ਮਰਜ਼ੀ ਜਿੰਨੀ ਮਰਜ਼ੀ ਜਾ ਕੇ ਖਾਈ ਚੱਲ ਫਿਰ। ਆ ਚੱਕ।
ਐਂ ਕਰ ਤੂੰ ਆ ਸਾਰੀਆਂ ਹੀ ਧਰ ਦੇ, ਆ ਵੀ ਧਰ ਦੇ।
ਛੋਟੇ ਰਾਖਸੇ ਨੇ ਤਾਂ
ਜੀ। ਤੂੰ ਤਾਂ ਉਹੀ ਉਹਦੇ ਤੇ ਲੱਗੀ ਜਾਂਦਾ, ਖਾਣਾ ਪੀਣਾ ਤਾਂ ਜਵਾਕਾਂ ਨੇ ਹੁੰਦਾ ਹੀ ਆ।
ਐ ਮੈਂ ਲੱਗਦਾ ਨਹੀਂ ਹੈਗਾ, ਡੱਬਾ ਹੈਗਾ ਰੋਟੀ ਦਾ, ਬਿਮਾਰ ਹੋ ਜਾਣਾ ਇਹਨੇ।
ਹਾਂ ਜਵਾਕ ਹੈਗਾ ਹਜੇ ਤਾਂ ਇਹ ਡੱਬਾ ਹੋ ਗਿਆ।
ਆ ਦੇਖ ਲੈ।